ਲੁਕ ਲੁਕ ਦੁਨੀਆਂ ਤੋਂ ਅਸੀਂ ਰੋਂਦੇ ਰਹੇ, ਤੇਰੀਆਂ ਜੁਦਾਈਆਂ ਵਾਲੇ ਦਾਗ ਧੋਂਦੇ ਰਹੇ। ਲੁਕ ਲੁਕ ਦੁਨੀਆਂ ਤੋਂ ਅਸੀਂ ਰੋਂਦੇ ਰਹੇ। ਗੱਲ ਗੱਲ ਨਾਲ ਮੈਨੂੰ ਜੀ ਜੀ ਕਹਿੰਦਾ ਸੈਂ, ਸਾਰੀ ਸਾਰੀ ਰਾਤ ਮੇਰੇ ਕੋਲ ਬੈਠਾ ਰਹਿੰਦਾ ਸੈਂ। ਗੱਲ ਗੱਲ ਨਾਲ ਮੈਨੂੰ ਜੀ ਜੀ ਕਹਿੰਦਾ ਸੈਂ, ਸਾਰੀ ਸਾਰੀ ਰਾਤ ਮੇਰੇ ਕੋਲ ਬੈਠਾ ਰਹਿੰਦਾ ਸੈਂ। ਕਸਮਾਂ ਤੇ ਵਾਅਦੇ ਤੇਰੇ ਦੱਸ ਕਿੱਥੇ ਗਏ, ਕਸਮਾਂ ਤੇ ਵਾਅਦੇ ਤੇਰੇ ਦੱਸ ਕਿੱਥੇ ਗਏ, ਤੇਰੀਆਂ ਜੁਦਾਈਆਂ ਵਾਲੇ ਦਾਗ ਧੋਂਦੇ ਰਹੇ। ਲੁਕ ਲੁਕ ਦੁਨੀਆਂ ਤੋਂ ਅਸੀਂ ਰੋਂਦੇ ਰਹੇ। ਵੇਖ ਵੇਖ ਰੋਂਦਾ ਰਵਾਂ ਤੇਰੀਆਂ ਨਿਸ਼ਾਨੀਆਂ, ਰਾਵਾਂ ਵਿੱਚ ਛੱਡ ਗਿਆ ਦਿਲਾਂ ਦਿਆ ਜਾਨੀਆਂ। ਵੇਖ ਵੇਖ ਰੋਂਦਾ ਰਵਾਂ ਤੇਰੀਆਂ ਨਿਸ਼ਾਨੀਆਂ, ਰਾਵਾਂ ਵਿੱਚ ਛੱਡ ਗਿਆ ਦਿਲਾਂ ਦਿਆਂ ਜਾਨੀਆਂ। ਲੱਖਾਂ ਦੁੱਖ ਤੇਰੀਆਂ ਜੁਦਾਈਆਂ ਵਿੱਚ ਸਹੇ, ਲੱਖਾਂ ਦੁੱਖ ਤੇਰੀਆਂ ਜੁਦਾਈਆਂ ਵਿੱਚ ਸਹੇ। ਲੁਕ ਲੁਕ ਦੁਨੀਆਂ ਤੋਂ ਅਸੀਂ ਰੋਂਦੇ ਰਹੇ, ਤੇਰੀਆਂ ਜੁਦਾਈਆਂ ਵਾਲੇ ਦਾਗ ਧੋਂਦੇ ਰਹੇ। ਪਿਆਰ ਵਿੱਚ ਮੈਨੂੰ ਭਾਵੇਂ ਦਿੱਤੀਆਂ ਸਲਾਹਾਂ ਨੀ, ਸਦਾ ਸੁਖੀ ਵਸੇ ਤੂੰ ਐ ਮੇਰੀਆਂ ਦੁਆਵਾਂ ਨੀ। ਪਿਆਰ ਵਿੱਚ ਮੈਨੂੰ ਭਾਵੇਂ ਦਿੱਤੀਆਂ ਸਲਾਹਾਂ ਨੀ, ਸਦਾ ਸੁਖੀ ਵਸੇ ਤੂੰ ਐ ਮੇਰੀਆਂ ਦੁਆਵਾਂ ਨੀ। ਉਮਰਾਂ ਦੇ ਰੋਣੇ ਮੇਰੀ ਝੋਲੀ ਵਿੱਚ ਪਏ, ਉਮਰਾਂ ਦੇ ਰੋਣੇ ਮੇਰੀ ਝੋਲੀ ਵਿੱਚ ਪਏ, ਤੇਰੀਆਂ ਜੁਦਾਈਆਂ ਵਾਲੇ ਦਾਗ ਧੋਂਦੇ ਰਹੇ। ਲੁਕ ਲੁਕ ਦੁਨੀਆਂ ਤੋਂ ਅਸੀਂ ਰੋਂਦੇ ਰਹੇ। ਪਿਆਰ ਵਾਲਾ ਰੋਗ ਲਾ ਕੇ ਛੱਡ ਗਿਆ ਹਾਣੀਆਂ, ਰਾਹੀ ਦੇ ਪਿਆਰ ਦੀਆਂ ਕਦਰਾਂ ਨਾ ਜਾਣੀਆਂ।
ਪਿਆਰ ਵਾਲਾ ਰੋਗ ਲਾ ਕੇ ਛੱਡ ਗਿਆ ਹਾਣੀਆਂ, ਰਾਹੀ ਦੇ ਪਿਆਰ ਦੀਆਂ ਕਦਰਾਂ ਨਾ ਜਾਣੀਆਂ। ਹੁਣ ਇਸ ਦਿਲੇ ਨੂੰ ਦਲਾਸੇ ਕਿਹੜਾ ਦੇ, ਹੁਣ ਇਸ ਦਿਲੇ ਨੂੰ ਦਲਾਸੇ ਕਿਹੜਾ ਦੇ, ਤੇਰੀਆਂ ਜੁਦਾਈਆਂ ਵਾਲੇ ਦਾਗ ਧੋਂਦੇ ਰਹੇ। ਲੁਕ ਲੁਕ ਦੁਨੀਆਂ ਤੋਂ ਅਸੀਂ ਰੋਂਦੇ ਰਹੇ, ਤੇਰੀਆਂ ਜੁਦਾਈਆਂ ਵਾਲੇ ਦਾਗ ਧੋਂਦੇ ਰਹੇ।